Hello friends, welcome to my channel HARJAS BOUTIQUE. ਹਾਂਜੀ ਫਰੈਂਡਸ, ਅੱਜ ਆਪਾਂ ਤੁਹਾਨੂੰ ਸੂਈ ਧਾਗੇ ਨਾਲ overlock ਕਰਨੀ ਦੱਸਾਂਗੇ, ਠੀਕ ਹੈ ਜੀ। ਜਿਨ੍ਹਾਂ ਕੋਲੇ ਮਸ਼ੀਨਸ ਵਗੈਰਾ ਨਹੀਂ ਹੈਗੀਆਂ ਤਾਂ ਉਹ ਸੂਈ ਧਾਗੇ ਨਾਲ ਹੀ ਕਿੱਦਾਂ overlock ਕਰ ਸਕਦੇ ਆ। ਪਹਿਲਾਂ ਤੁਸੀਂ ਇੱਦਾਂ thread ਪਾ ਲੈਣਾ, ਠੀਕ ਹੈ ਜੀ, ਧਾਗਾ ਸੂਈ ਦੇ ਵਿੱਚ। ਇਹ ਧਾਗਾ ਮੈਂ ਦੂਹਰਾ ਕਰਕੇ ਚੌੜਾ ਹੋ ਗਿਆ ਵਾ ਅਤੇ ਬਟ ਆਪਾਂ ਇਸ ਤਰੀਕੇ ਨਾਲ ਇਹਨੂੰ ਤੇ ਕੀ ਕਹਿੰਦੇ ਆ ਯੂਜ਼ ਕਰਨਾ, ਠੀਕ ਹੈ ਜੀ। ਅਤੇ ਦੇਖੋ ਇਸ ਤਰੀਕੇ ਨਾਲ, ਅਗਰ ਤੁਹਾਡੇ ਕੋਲ ਧਾਗਾ ਜਿਹੜਾ ਮੋਟਾ ਹੈ ਤਾਂ ਤੁਸੀਂ ਸਿੰਗਲ ਧਾਗਾ ਵੀ ਪਾ ਸਕਦੇ ਹੋ, ਠੀਕ ਹੈ। ਇੱਥੇ ਆਪਾਂ ਗੱਠ ਮਾਰ ਲਈਏ, ਆਹ ਦੇਖੋ ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਆਪਾਂ ਕੀ ਕਰਨਾ ਹੈ, ਠੀਕ ਹੈ ਜੀ, ਇਹ ਆਪਾਂ ਕੱਪੜਾ ਲਿਆ, ਇਹਨੂੰ ਆਪਾਂ ਕਿਸ ਤਰੀਕੇ ਨਾਲ ਕਰਨਾ, ਠੀਕ ਹੈ ਜੀ। ਪਹਿਲਾਂ ਆਪਾਂ ਇਹਨੂੰ ਨੀਚੇ ਤੋਂ ਆਪਾਂ ਇਹਨੂੰ ਸੂਈ ਨੂੰ ਲੈ ਆਉਣਾ ਵਾ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆਪਾਂ ਨੇ ਇੱਦਾਂ ਰੱਖ ਕੇ ਧਾਗਾ, ਆਹ ਦੇਖੋ, ਪਹਿਲਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਵੀ ਕਰ ਸਕਦੇ ਹਾਂ, ਠੀਕ ਹੈ ਜੀ। ਹੁਣ ਅੱਗੇ ਤੋਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਕਰਨਾ। ਦੇਖੋ ਇੰਨੀ ਕੁ ਜਗ੍ਹਾ ਛੱਡ ਕੇ ਤੁਸੀਂ, ਠੀਕ ਹੈ ਜੀ, ਇੰਨੀ ਸਪੇਸ ਛੱਡ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਧਾਗੇ ਨੂੰ ਇੱਦਾਂ ਲੈਣਾ, ਠੀਕ ਹੈ ਜੀ। ਹਾਂ ਦੇਖੋ ਇਸ ਤਰੀਕੇ ਨਾਲ ਤੁਸੀਂ ਧਾਗੇ ਨੂੰ ਲੈਣਾ, ਇਹਦੇ ਵਿੱਚ ਦੀ ਇੱਦਾਂ ਧਾਗਾ ਨੂੰ ਕੱਢਣਾ ਅਤੇ ਆਹ ਦੇਖੋ ਇਸ ਤਰੀਕੇ ਨਾਲ ਜਿਹੜੀ ਆਪਣੀ overlock ਹੈ, interlock ਕਹਿੰਦੇ ਜਿਹਨੂੰ ਆਪਾਂ, ਇਸ ਤਰੀਕੇ ਨਾਲ ਆਊਗੀ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਤੋਂ ਆਪਾਂ ਇੱਥੋਂ ਸੂਈ ਨੂੰ ਕੱਢਣਾ, ਉਸੇ ਤਰੀਕੇ ਨਾਲ ਹੀ ਆਪਾਂ thread ਨੂੰ ਫਿਰ ਤੋਂ ਲੈਣਾ, ਠੀਕ ਹੈ ਜੀ। ਹਾਂ ਦੇਖੋ ਜੋ ਆਪਣਾ ਇੱਕ ਧਾਗਾ ਹੈ ਉਹ ਆਪਣਾ ਨੀਚੇ ਆ ਜਾਏਗਾ ਇੱਥੇ, ਠੀਕ ਹੈ ਜੀ। ਜੋ ਆਪਣਾ ਦੂਸਰਾ ਧਾਗਾ ਉਹ ਆਪਣਾ ਇਹਦੇ ਉੱਪਰ ਆ ਜਾਏਗਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਫਿਰ ਤੋਂ ਇੱਦਾਂ ਕਰਨਾ, ਥੋੜ੍ਹੀ ਥੋੜ੍ਹੀ ਸਪੇਸ ਛੱਡ ਕੇ ਇਹਦੇ ਵਿੱਚ ਦੀ ਤੁਸੀਂ ਇਹ ਆਪਣਾ ਚੌੜਾ ਧਾਗਾ, ਠੀਕ ਹੈ ਜੀ, ਇਹਨੂੰ ਆਪਾਂ ਡਬਲ ਇੱਧਰ ਕਰ ਲੈਣਾ ਧਾਗੇ ਨੂੰ, ਡਬਲ ਨੀਚੇ ਕਰ ਲੈਣਾ, ਇਹਦੇ ਵਿੱਚ ਦੀ ਕੱਢਣਾ। ਅਗਰ ਤੁਹਾਡਾ ਧਾਗਾ ਜਿਹੜਾ ਮੋਟਾ ਹੈ ਤਾਂ ਤੁਸੀਂ ਉਹਨੂੰ ਸਿੰਗਲ ਪਾ ਕੇ ਇੱਦਾਂ ਡਬਲ ਕਰ ਸਕਦੇ ਹੋ, ਠੀਕ ਹੈ ਜੀ। ਹਾਂ ਦੇਖੋ ਬਸ ਇਸ ਤਰੀਕੇ ਦੇ ਨਾਲ ਆਪਾਂ ਇਹ ਸਾਰੇ ਕਰਦੇ ਜਾਣਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਇਹ ਟ੍ਰਿਕ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ।
ਦੇਖੋ, ਤੁਹਾਨੂੰ ਉਲਟੀ ਸਾਈਡ ਤੋਂ ਵੀ ਦਿਖਾਉਂਦੇ ਹਾਂ। ਦੇਖੋ, ਸਿੱਧੀ ਸਾਈਡ ਤੋਂ ਤੇ ਤੁਸੀਂ ਉਲਟੀ ਸਾਈਡ ਤੋਂ ਵੀ ਦੇਖ ਸਕਦੇ ਹੋ। ਦੇਖੋ, ਉਲਟੀ ਸਾਈਡ ਤੋਂ ਆਪਣਾ ਇਹ thread ਇੱਦਾਂ ਆਏਗਾ। ਹਾਂਜੀ, ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਫਿਨਿਸ਼ਿੰਗ ਦੇ ਨਾਲ ਜਿਹੜਾ ਇਹ ਆਪਣਾ ਹੋ ਰਿਹਾ work. ਹਾਂਜੀ, ਦੇਖੋ, ਤੁਸੀਂ ਵੀ ਇਸ ਤਰੀਕੇ ਨਾਲ ਕਰ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। Thank you for watching.